ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਪੜਾਂਗੇ ਭਾਰਤ ਵਿੱਚ ਮਿਲਣ ਵਾਲੀਆਂ ਮਿੱਟੀਆਂ ਤੇ ਉਹਨਾਂ ਮਿੱਟੀਆਂ ਵਿੱਚ ਉਗਾਈਆਂ ਜਾਣ ਵਾਲੀਆਂ ਪ੍ਰਮੁੱਖ ਫਸਲਾਂ ਬਾਰੇ। ਜੋ ਇਸ ਸਮੇਂ ਤੁਸੀਂ ਮਾਨਚਿੱਤਰ ਨਕਸ਼ਾ ਦੇਖ ਰਹੇ ਹੋ, ਇਹਦੇ ਵਿੱਚ ਭਾਰਤ ਵਿੱਚ ਮਿਲਣ ਵਾਲੀਆਂ ਮਿੱਟੀਆਂ ਹਨ। ਸਭ ਤੋਂ ਪਹਿਲਾਂ ਆਪਾਂ ਸੰਖੇਪ ਦੇ ਵਿੱਚ ਜਿਹੜੀਆਂ ਮਿੱਟੀਆਂ ਨੇ ਉਹਨਾਂ ਬਾਰੇ ਪੜਾਂਗੇ। ਬੱਚਿਓ, ਸਭ ਤੋਂ ਉੱਪਰ ਜੰਮੂ ਕਸ਼ਮੀਰ ਦੇ ਨਾਲ ਲੱਗਦਾ ਹਿਮਾਲਿਅਨ ਰੀਜਨ, ਜਿਹੜਾ ਅਰੁਣਾਚਲ ਪ੍ਰਦੇਸ਼ ਤੱਕ ਇੱਕ ਚਾਪ ਦੀ ਤਰ੍ਹਾਂ ਹੈ, ਇਹਦੇ ਵਿੱਚ ਜਿਹੜੀ ਮਿਲਣ ਵਾਲੀ ਮਿੱਟੀ ਹੈ ਉਸ ਨੂੰ ਜੰਗਲੀ ਜਾਂ ਪਹਾੜੀ ਮਿੱਟੀ ਕਿਹਾ ਜਾਂਦਾ ਹੈ। ਇਸ ਮਾਨਚਿੱਤਰ ਵਿੱਚ ਇਹ ਸਫੇਦ ਰੰਗ ਦੀ ਦਿਖਾਈ ਗਈ ਹੈ ਤੇ ਸਭ ਤੋਂ ਉੱਪਰ ਵਾਲੀ ਜਿਹੜੀ ਮਿੱਟੀ ਹੈ ਉਹ ਜੰਗਲੀ ਜਾਂ ਪਹਾੜੀ ਮਿੱਟੀ, ਇੱਥੇ ਲਿਖਿਆ ਹੋਇਆ ਹੈ mountain and forest soil, Punjabi ਵਿੱਚ ਜੰਗਲੀ ਤੇ ਪਹਾੜੀ ਮਿੱਟੀ। ਉਸ ਤੋਂ ਬਾਅਦ ਜਿਹੜੀ ਦੂਜੀ ਸਾਡੀ ਪ੍ਰਮੁੱਖ ਮਿੱਟੀ ਹੈ ਉਹ ਹੈ ਅੰਗਰੇਜ਼ੀ ਵਿੱਚ ਅਲੂਵੀਅਲ ਸੋਇਲ ਤੇ ਪੰਜਾਬੀ ਵਿੱਚ ਅਸੀਂ ਇਸ ਨੂੰ ਕਹਿੰਦੇ ਹਾਂ ਜਲੋਢੀ ਮਿੱਟੀ। ਸੰਖੇਪ ਦੇ ਵਿੱਚ ਵਿਦਿਆਰਥੀ ਮੈਂ ਜਲੋੜ ਸ਼ਬਦ ਜਾਂ ਅਲੂਵੀਅਲ ਸ਼ਬਦ ਬਾਰੇ ਸਮਝਾਉਣਾ ਚਾਹੂੰਗਾ ਕਿ ਜਲੋੜ ਸ਼ਬਦ ਦੀ ਰਚਨਾ ਜਿਹੜਾ ਨਦੀਆਂ ਦੁਆਰਾ ਲਿਆਂਦਾ ਗਿਆ ਮਟੀਰੀਅਲ, ਜਿਹੜਾ ਹੜ੍ਹਾਂ ਦੇ ਰੂਪ ਦੇ ਵਿੱਚ, ਹੜ੍ਹਾਂ ਦੇ ਪਾਣੀ ਦੇ ਰੂਪ ਦੇ ਵਿੱਚ ਨਿਖੇਪਿਤ ਹੋ ਜਾਂਦਾ ਹੈ, ਉਸ ਨੂੰ ਜਲੋੜ ਕਿਹਾ ਜਾਂਦਾ ਹੈ। ਸੌਖੇ ਸ਼ਬਦਾਂ ਵਿੱਚ ਕਿ ਪਹਾੜਾਂ ਵਿੱਚੋਂ ਵਗਦੀਆਂ ਹੋਈਆਂ ਨਦੀਆਂ ਜਦੋਂ ਮੈਦਾਨੀ ਭਾਗਾਂ ਦੇ ਵਿੱਚ ਆ ਕੇ ਹੜ੍ਹਾਂ ਦਾ ਪਾਣੀ ਨਾਲ ਲਿਆ ਕੇ ਜਿਹੜਾ ਉਹਨੂੰ ਨਿਖੇਪ ਕਰ ਦਿੰਦੀਆਂ ਹਨ, ਉਹਨੂੰ ਵਿਛਾ ਦਿੰਦੀਆਂ ਹਨ, ਉਸ ਤਰ੍ਹਾਂ ਦੇ ਪਦਾਰਥ ਨੂੰ ਜਲੋੜ ਕਿਹਾ ਜਾਂਦਾ ਹੈ। ਤੇ ਇੱਥੇ ਮਿਲਣ ਵਾਲੀ, ਇਸ ਖੇਤਰ ਦੇ ਵਿੱਚ ਮਿਲਣ ਵਾਲੀ ਮਿੱਟੀ ਨੂੰ ਜਲੋਢੀ ਮਿੱਟੀ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਤੇ ਜਲੋਢੀ ਮਿੱਟੀ ਦੇ ਵਿੱਚ ਜਿਹੜਾ ਪ੍ਰਮੁੱਖ ਖੇਤਰ ਇਹਦੇ ਉੱਤਰੀ ਭਾਰਤ ਦੇ ਜਿਹੜੇ ਵਿਸ਼ਾਲ ਮੈਦਾਨ, the Great Plains of North India, ਉੱਤਰੀ ਭਾਰਤ ਦੇ ਵਿਸ਼ਾਲ ਮੈਦਾਨ, ਇੱਕ ਪਾਸੇ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦੇ ਕੁਝ ਭਾਗ, ਮੱਧ ਪ੍ਰਦੇਸ਼ ਦੇ ਕੁਝ ਭਾਗ, ਬਿਹਾਰ, ਬੰਗਾਲ ਦਾ ਲਗਭਗ ਸਾਰਾ ਹਿੱਸਾ ਇਸ ਤਰ੍ਹਾਂ ਦਾ ਹਿੱਸਾ ਹੁੰਦਾ ਹੈ। ਇਸ ਤੋਂ ਬਿਨਾਂ ਜਿਹੜਾ ਕੋਸਟਲ ਇੰਡੀਆ, ਜਿਹੜਾ ਪੂਰਬੀ ਘਾਟ ਵਾਲੇ ਪਾਸੇ ਜਿਹੜਾ, ਕਿਉਂਕਿ ਇੱਥੇ ਵੀ ਨਦੀਆਂ ਨੇ ਜਿਹੜੀਆਂ ਡੈਲਟੇ ਬਣਾਉਂਦੀਆਂ ਹਨ, ਤਾਂ ਉਹ ਵੀ ਜਲੋਢੀ ਮਿੱਟੀ ਦਾ ਨਿਖੇਪ ਇੱਥੇ ਕਰਦੀਆਂ ਹਨ ਇਹ ਖੇਤਰ। ਉਸ ਤੋਂ ਬਿਨਾਂ ਜਿਹੜਾ ਰਾਜਸਥਾਨ ਦਾ ਕੁਝ ਖੇਤਰ, ਮੱਧ ਪ੍ਰਦੇਸ਼ ਦਾ ਤੇ ਕੁਝ ਖੇਤਰ ਹੈ ਜਿਹੜਾ ਉਹ ਗੁਜਰਾਤ ਦਾ, ਇਹਦੇ ਵਿੱਚ ਜਿਹੜਾ ਹੈ ਉਹ ਜਲੋਢੀ ਮਿੱਟੀ ਦੇ ਵਿੱਚ ਪਾਇਆ ਜਾਂਦਾ ਹੈ। ਉਸ ਤੋਂ ਬਿਨਾਂ ਜਿਹੜੀ ਅਗਲੀ ਮਿੱਟੀ ਬਹੁਤ ਇੰਪੋਰਟੈਂਟ ਮਿੱਟੀ ਹੈ, ਬਹੁਤ ਮਹੱਤਵਪੂਰਨ ਮਿੱਟੀ ਹੈ, ਉਹ ਹੈ ਕਾਲੀ ਮਿੱਟੀ, ਬਲੈਕ ਸੋਇਲ, ਜਿਹੜੀ ਕਿ ਪ੍ਰਮੁੱਖ ਰੂਪ ਦੇ ਵਿੱਚ ਗੁਜਰਾਤ, ਮੱਧ ਪ੍ਰਦੇਸ਼, ਮਹਾਰਾਸ਼ਟਰ, ਕੁਝ ਭਾਗ ਕਰਨਾਟਕ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਇਹ ਮਿਲਦੀ ਹੈ। ਇਹ ਮਿੱਟੀ ਖੇਤੀਬਾੜੀ ਦੇ ਪੱਖ ਤੋਂ ਸਭ ਤੋਂ ਪ੍ਰਮੁੱਖ ਮਿੱਟੀਆਂ ਦੇ ਵਿੱਚ ਜਿਹੜੀ ਹੈ ਮੰਨੀ ਜਾਂਦੀ ਹੈ। ਉਸ ਤੋਂ ਬਿਨਾਂ ਅਗਲੀ ਮਿੱਟੀ ਹੈ ਰੈੱਡ ਐਂਡ ਯੈਲੋ ਸੋਇਲ, ਯਾਨੀ ਕਿ ਲਾਲ ਤੇ ਪੀਲੀ ਮਿੱਟੀ। ਇਹ ਲਾਲ ਤੇ ਪੀਲੀ ਮਿੱਟੀ ਦਾ ਜਿਹੜਾ ਨਿਰਮਾਣ ਹੈ, ਇਹ ਜਵਾਲਾਮੁਖੀ ਵਿਸਫੋਟ ਦੁਆਰਾ ਜਿਹੜੀਆਂ ਜੋ ਖੇਤਰ ਦੇ ਵਿੱਚ ਹੋਏ, ਉਹਨਾਂ ਤੋਂ ਬਾਅਦ ਜਿਹੜੀਆਂ ਮਿੱਟੀਆਂ ਬਣੀਆਂ, ਉਹਨਾਂ ਦੇ ਦੇ ਨਿਰਮਾਣ ਦੇ ਨਾਲ, ਮਤਲਬ ਜਵਾਲਾਮੁਖੀ ਵਿਸਫੋਟਾਂ ਤੋਂ ਬਣਿਆ ਹੋਇਆ ਹੈ। ਇਹਦੇ ਵਿੱਚ ਜਿਹੜੀ ਮਿੱਟੀ ਦਾ ਖੇਤਰ ਹੈ ਪ੍ਰਮੁੱਖ ਰੂਪ ਦੇ ਵਿੱਚ ਉੜੀਸਾ, ਆਂਧਰਾ ਪ੍ਰਦੇਸ਼ ਤੇ ਕੁਝ ਭਾਗ ਹੈ ਜਿਹੜਾ ਛੋਟਾ ਨਾਗਪੁਰ ਦੀ ਪਠਾਰ ਵਾਲਾ ਭਾਗ ਹੈ, ਇਹਦੇ ਵਿੱਚ ਮੱਧ ਪ੍ਰਦੇਸ਼ ਦਾ ਬਹੁਤ ਵੱਡਾ ਹਿੱਸਾ, ਛੱਤੀਸਗੜ੍ਹ ਦਾ ਹਿੱਸਾ। ਉਸ ਤੋਂ ਬਿਨਾਂ ਦੱਖਣੀ ਭਾਰਤ ਦਾ ਜਿਹੜਾ ਪੱਛਮੀ ਘਾਟ ਤੇ ਪੂਰਬੀ ਘਾਟ ਦੇ ਵਿੱਚ ਵਾਲਾ ਹਿੱਸਾ ਜਿਹੜਾ ਉਹ ਇਸ ਤਰ੍ਹਾਂ ਦੀ ਮਿੱਟੀ ਦੇ ਵਿੱਚ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਲਾਸਟ ਵਾਲੀ ਮਿੱਟੀ ਹੈ, ਲਟਰਾਈਟ ਮਿੱਟੀ ਜਿਹਨੂੰ ਕਹਿੰਦੇ ਹਨ। ਲਟਰਾਈਟ ਸ਼ਬਦ ਜਿੱਥੇ ਵਰਖਾ ਜ਼ਿਆਦਾ ਹੁੰਦੀ ਹੈ, ਜ਼ਿਆਦਾ ਵਰਖਾ ਹੋਣ ਕਰਕੇ ਇਹਨੂੰ ਆਪਾਂ ਆਮ ਕਹਿ ਦਿੰਦੇ ਵੀ ਧੁਲੀ ਹੋਈ ਮਿੱਟੀ, ਜਿਹਦੇ ਵਿੱਚ ਮੋਇਸਚਰ ਕੰਟੈਂਟ ਹੈ ਜਿਹੜਾ, ਨਮੀ ਹੈ ਜਿਹੜੀ, ਉਹ ਸਾਰੀਆਂ ਮਿੱਟੀਆਂ ਨਾਲੋਂ ਜ਼ਿਆਦਾ ਹੁੰਦੀ ਹੈ। ਤੇ ਇਸ ਤਰ੍ਹਾਂ ਦੀ ਜਿਹੜੀ ਮਿੱਟੀ ਹੈ ਉਹ ਅਸਾਮ ਦੇ ਵਿੱਚ, ਮੇਘਾਲਿਆ ਦੇ ਵਿੱਚ ਮਿਲਦੀ ਹੈ, ਇੱਧਰ ਮਨੀਪੁਰ, ਮਿਜ਼ੋਰਮ ਦੇ ਵਿੱਚ ਮਿਲਦੀ ਹੈ। ਉਸ ਤੋਂ ਬਿਨਾਂ ਜਿਹੜਾ ਪੱਛਮੀ ਘਾਟ ਦੇ ਉੱਤੇ ਮਿਲਦੀ ਹੈ, ਪੂਰਬੀ ਘਾਟ ਦੇ ਉੱਤੇ ਮਿਲਦੀ ਹੈ, ਤੇ ਇੱਧਰ ਜਿਹੜੀਆਂ ਇਹ ਪਰਬਤੀ ਖੇਤਰ ਨੇ, ਵਿੰਧਿਆਂਚਲ, ਸਤਪੁੜਾ, ਇਹਨਾਂ ਖੇਤਰਾਂ ਦੇ ਵਿੱਚ ਮਿਲਦੀ ਹੈ। ਇਹ ਵਾਲਾ ਜਿਹੜਾ ਖੇਤਰ ਹੈ ਇਹਨੂੰ ਫਿਲਹਾਲ ਨਾ ਆਪਾਂ ਜਿਹੜਾ ਛੱਡ ਦਿੱਤਾ ਜਾਵੇ, ਤੇ ਇੱਥੇ ਮਾਊਂਟ ਆਬੂ ਦੀ ਪਹਾੜੀ ਹੈ ਜਿਹੜੀ ਲਗਭਗ ਉੱਥੇ ਮਿਲਦੀ ਹੈ, ਪਰ ਇਹਨੂੰ ਛੱਡ ਦਿੱਤਾ ਜਾਵੇ ਕਿਉਂਕਿ ਆਪਾਂ ਫਸਲਾਂ ਕਰਨੀਆਂ ਨੇ, ਉਹਨਾਂ ਦੇ ਹਿਸਾਬ ਦੇ ਨਾਲ ਆਪਾਂ ਮਿੱਟੀਆਂ ਕਰ ਰਹੇ ਹਾਂ। ਯਾਦ ਰੱਖਿਆ ਜਾਵੇ, ਇੱਥੇ ਨੀਲਗਿਰੀ ਦਾ ਪਰਬਤ ਹੈ ਜਿੱਥੇ ਪੂਰਬੀ ਘਾਟ ਤੇ ਪੱਛਮੀ ਘਾਟ ਮਿਲਦੇ ਨੇ, ਉੱਥੇ ਲਟਰਾਈਟ ਮਿੱਟੀ ਹੈ ਜਿਹੜੀ ਇੱਕ ਖਾਸ ਫਸਲੀ ਚੱਕਰ ਦੇ ਲਈ ਮਹੱਤਵਪੂਰਨ ਹੈ। ਤੇ ਉਸ ਤੋਂ ਬਿਨਾਂ ਜਿਹੜੀ ਬਚੀ ਹੋਈ ਮਿੱਟੀ ਹੈ ਜਿਹਨੂੰ ਆਪਾਂ ਸੈਂਡੀ ਸੋਇਲ ਜਾਂ ਰੇਤਲੀ ਮਿੱਟੀ ਕਹਿੰਦੇ ਆ, ਉਸ ਦਾ ਖੇਤਰ ਹੈ ਰਾਜਸਥਾਨ ਦਾ ਵੱਡਾ ਹਿੱਸਾ ਜਿਹੜਾ ਥਾਰ ਮਾਰੂਥਲ ਦਾ ਹਿੱਸਾ। ਉਸ ਤੋਂ ਬਿਨਾਂ ਇਸ ਨਕਸ਼ੇ ਦੇ ਵਿੱਚ ਦਿਖਾਇਆ ਨਹੀਂ ਹੋਇਆ, ਪੂਰਬੀ ਘਾਟ ਤੇ ਪੱਛਮੀ ਘਾਟ ਦੇ ਵਿੱਚ ਕਰਨਾਟਕ ਦਾ ਖੁਸ਼ਕ ਹਿੱਸਾ ਜਿਹੜਾ ਲਗਭਗ ਇਸ ਜਗ੍ਹਾ ਦੇ ਉੱਤੇ ਵੀ ਜਿਹੜੀ ਇਹ ਸੈਂਡੀ ਸੋਇਲ ਜਾਂ ਮਾਰੂਥਲੀ ਮਿੱਟੀ ਹੈ ਜਿਹੜੀ ਉਹ ਪਾਈ ਜਾਂਦੀ ਹੈ, ਰੇਤਲੀ ਮਿੱਟੀ ਜਾਂ ਮਾਰੂਥਲੀ ਮਿੱਟੀ। ਤੇ ਇਹ ਸਨ ਮਿੱਟੀਆਂ। ਹੁਣ ਉਸ ਤੋਂ ਬਾਅਦ ਆਪਾਂ ਕਰਾਂਗੇ ਇਹਨਾਂ ਮਿੱਟੀਆਂ ਦੇ ਉੱਤੇ ਪਾਈਆਂ ਜਾਣ ਵਾਲੀਆਂ ਫਸਲਾਂ। ਇਹਦੇ ਲਈ ਆਪਾਂ ਇੱਕ ਨਕਸ਼ੇ ਦੀ ਮਦਦ ਲਵਾਂਗੇ। ਹਾਂਜੀ ਦੋਸਤੋ, ਜਿਹੜੀ ਪਹਿਲੀ ਮਿੱਟੀ ਸੀ ਪਹਾੜੀ ਤੇ ਜਿਹੜੀ ਜੰਗਲੀ ਮਿੱਟੀ, ਉਹਦਾ ਇਹ ਖੇਤਰ ਹੈ। ਇਸ ਦੇ ਵਿੱਚ ਜਿਹੜੀਆਂ ਫਸਲਾਂ ਨੇ ਉਹ ਫਲ ਤੇ ਜੰਗਲੀ ਜੜੀ ਬੂਟੀਆਂ ਹੀ ਜ਼ਿਆਦਾ ਮਿਲਦੀਆਂ ਹਨ। ਇਹਦੇ ਵਿੱਚ ਹਿਮਾਚਲ ਪ੍ਰਦੇਸ਼ ਦਾ ਕੁਛ ਰੀਜਨ ਹੈ ਜਿੱਥੇ ਪਹਾੜਾਂ ਦੇ ਵਿੱਚ ਅਹ ਫਲਾਂ ਤੇ ਸਬਜ਼ੀਆਂ ਦੇ ਨਾਲ ਨਾਲ ਚਾਹ ਦੀ ਚਾਹ ਦੀ ਚਾਹ ਦੀ ਖੇਤੀ ਹੈ ਜਿਹੜੀ ਉਹ ਵੀ ਹੁੰਦੀ ਆ। ਪਾਲਮਪੁਰ ਦੇ ਵਿੱਚ ਚਾਹ ਦੀ ਖੇਤੀ ਹੁੰਦੀ ਹੈ ਤੇ ਪਹਾੜੀ ਤੇ ਜੰਗਲੀ ਮਿੱਟੀ ਦੇ ਵਿੱਚ ਇਹ ਖੇਤਰ। ਉਸ ਤੋਂ ਬਿਨਾਂ ਕਸ਼ਮੀਰ ਦੇ ਵਿੱਚ ਛੋਟੇ ਪੱਧਰ ਦੇ ਉੱਤੇ ਜਿਹੜੀਆਂ ਘੱਟ ਖੇਤਰ ਵਾਲੀਆਂ, ਜਿਵੇਂ ਕੇਸਰ ਦੀ ਖੇਤੀ ਹੋ ਗਈ, ਖਾਸ ਕਰ ਫਲਾਂ ਦੇ ਕਸ਼ਮੀਰ ਦੇ ਜਿਹੜੇ ਸੇਬ ਨੇ ਤੇ ਹਿਮਾਚਲ ਪ੍ਰਦੇਸ਼ ਦੇ ਸੇਬ ਨੇ ਉਹ ਦੁਨੀਆ ਦੇ ਵਿੱਚ ਮਸ਼ਹੂਰ ਨੇ। ਹਿਮਾਚਲ ਨੂੰ ਭਾਰਤ ਦਾ ਜਿਹੜਾ ਟੋਕਰਾ ਕਿਹਾ ਜਾਂਦਾ, ਕਿ ਫਲਾਂ ਦੀ ਟੋਕਰੀ ਕਿਹਾ ਜਾਂਦਾ, ਔਰਚਿਡ ਆਫ the India. ਤੇ ਇਹ ਹਿਮਾਚਲ ਤੇ ਮਹਾਰਾਸ਼ਟਰ, ਮਹਾਰਾਸ਼ਟਰ ਦੇ ਵਿੱਚ ਖੁਸ਼ਕ ਪ੍ਰਜਾਤੀਆਂ ਦੇ ਫਲ ਨੇ ਜਿਹੜੇ ਉਹ ਮਿਲਦੇ ਨੇ, ਤੇ ਇੱਥੇ ਹਿਮਾਚਲ ਦੇ ਵਿੱਚ ਠੰਡੇ ਜਿਹੜੀਆਂ ਪ੍ਰਜਾਤੀਆਂ ਦੇ ਫਲ ਨੇ, ਜਿਹੜੇ ਠੰਡ ਦੇ ਵਿੱਚ ਹੋਣ ਵਾਲੇ ਫਲ ਨੇ, ਉਹ ਜ਼ਿਆਦਾ ਮਿਲਦੇ ਨੇ, ਜਿਹਦੇ ਵਿੱਚ ਕੁੱਲੂ ਘਾਟੀ ਹੋ ਗਿਆ, ਲਾਹੌਲ ਸਪੀਤੀ ਦਾ ਕੁਛ ਰੀਜਨ ਹੋ ਗਿਆ, ਤੇ ਹੋਰ ਸ਼ਿਮਲਾ ਦੇ ਨੇੜੇ ਤੇੜੇ ਦੇ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਫਲਾਂ ਦੀ ਖੇਤੀ ਹੈ ਜਿਹੜੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਦੂਜੀ ਮਿੱਟੀ ਆ ਸਾਡੀ ਅਲੂਵੀਅਲ ਸੋਇਲ ਜਾਂ ਆਪਾਂ ਕਹਿ ਲਈਏ ਜਲੋਢੀ ਮਿੱਟੀ, ਇਹਦਾ ਜਿਹੜਾ ਬਹੁਤ ਵੱਡਾ ਖੇਤਰ ਹੈ। ਇਸ ਖੇਤਰ ਦੇ ਵਿੱਚ ਆਮ ਤੌਰ ਦੇ ਉੱਤੇ ਸਾਰੀਆਂ ਫਸਲਾਂ ਹੀ ਹੋ ਜਾਂਦੀਆਂ ਨੇ, ਪਰ ਜਿਹੜੀਆਂ ਪ੍ਰਮੁੱਖ ਫਸਲਾਂ ਨੇ ਉਹਨਾਂ ਦੇ ਵਿੱਚ ਆਪਾਂ ਜਿਹੜੀਆਂ ਪ੍ਰਮੁੱਖ ਚਾਰ ਫਸਲਾਂ ਕਰ ਰਹੇ ਹਾਂ, ਕਣਕ, ਚੌਲ, ਗੰਨਾ, ਕਪਾਹ। ਇਹਨਾਂ ਦੇ ਵਿੱਚ ਇਹ ਖੇਤਰ ਦੇ ਵਿੱਚ ਜਿਹੜਾ ਇੱਥੋਂ ਸ਼ੁਰੂ ਕਰਕੇ ਉੱਤਰ ਪ੍ਰਦੇਸ਼ ਦਾ ਲਗਭਗ ਅੱਧਾ ਹਿੱਸਾ, ਇਸ ਦੇ ਵਿੱਚ ਕਣਕ ਦੀ ਫਸਲ ਹੈ ਜਿਹੜੀ ਉਹ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ। ਇਹਨੂੰ ਇਸ ਖੇਤਰ ਨੂੰ ਪੰਜਾਬ, ਹਰਿਆਣਾ ਤੇ ਪੱਛਮੀ ਯੂਪੀ ਨੂੰ, ਉੱਤਰ ਪ੍ਰਦੇਸ਼ ਨੂੰ ਦੇਸ਼ ਦਾ ਅਨਾਜ ਦਾ ਕਟੋਰਾ ਵੀ ਕਿਹਾ ਜਾਂਦਾ, ਕਿਉਂਕਿ ਇੱਥੇ ਅਨਾਜ ਭੰਡਾਰ ਹੈ ਜਿਹੜਾ ਬਹੁਤ ਜ਼ਿਆਦਾ ਹੁੰਦਾ। ਉਸ ਤੋਂ ਬਿਨਾਂ ਦੂਜੀ ਫਸਲ ਹੈ ਜਿਹੜੀ ਚੌਲ ਦੀ ਫਸਲ ਹੈ। ਚੌਲ ਦੀ ਫਸਲ ਇਸ ਖੇਤਰ ਦੇ ਵਿੱਚ ਉਸ ਤੋਂ ਬਿਨਾਂ ਬਿਹਾਰ ਤੇ ਬੰਗਾਲ ਦਾ ਇਹ ਸਾਰਾ ਖੇਤਰ, ਮਤਲਬ ਜਿਹੜਾ ਪੂਰੇ ਦਾ ਪੂਰਾ ਜਿਹੜਾ ਅਲੂਵੀਅਲ ਸੋਇਲ ਖੇਤਰ ਹੈ, ਜਲੋਢੀ ਮਿੱਟੀ ਵਾਲਾ ਖੇਤਰ ਆ, ਉਹ ਚੌਲ ਦੀ ਖੇਤੀ ਦੇ ਲਈ ਪ੍ਰਮੁੱਖ ਹੈ। ਸਾਰੇ ਖੇਤਰ ਦੇ ਵਿੱਚ ਲਗਭਗ ਚੌਲ ਦੀ ਖੇਤੀ ਹੁੰਦੀ ਹੈ। ਉਸ ਤੋਂ ਬਿਨਾਂ ਜਿਹੜੇ ਆਹ ਕਿਨਾਰੇ ਨੇ, ਇਹਨਾਂ ਦੇ ਵਿੱਚ ਵੀ ਚੌਲ ਦੀ ਖੇਤੀ ਹੈ ਜਿਹੜੀ ਉਹ ਹੁੰਦੀ ਹੈ। ਉਸ ਤੋਂ ਅਗਲੀ ਫਸਲ ਹੈ ਜਿਹੜੀ ਗੰਨੇ ਦੀ। ਗੰਨੇ ਦੀ ਫਸਲ ਦੀ ਇੱਕ ਜਿਹੜੀ ਉਹਦੇ ਕਲਾਈਮੈਟਿਕ ਕੰਡੀਸ਼ਨ ਜਿਹੜੀ ਉਹਨੂੰ ਕੋਈ ਜਲਵਾਯੂ ਦੀ ਇੱਕ ਖਾਸ ਤਰ੍ਹਾਂ ਦੀ ਲੋੜ ਹੈ ਕਿ ਜਿਹੜਾ ਨਮੀ ਵਾਲਾ, ਮੋਇਸਚਰ ਵਾਲਾ ਜਲਵਾਯੂ ਆ, ਉਹ ਇਹਦੇ ਲਈ ਸਭ ਤੋਂ ਵਧੀਆ। ਤੇ ਇਹਦੇ ਲਈ ਜਿਹੜਾ ਨਮੀ ਵਾਲਾ ਤੇ ਜਲਵਾਯੂ ਜਿਹੜਾ ਮੋਇਸਚਰ ਵਾਲਾ ਜਿਹੜਾ ਜਲਵਾਯੂ ਮਿਲਦਾ ਕਿੱਥੇ ਆ? ਦੱਖਣੀ ਭਾਰਤ ਦੇ ਵਿੱਚ, ਖਾਸ ਕਰ ਪੂਰਬੀ ਤੇ ਪੱਛਮੀ ਘਾਟ ਦੇ ਨੇੜੇ, ਇਹਨਾਂ ਖੇਤਰਾਂ ਦੇ ਵਿੱਚ ਮਿਲਦਾ। ਇਸ ਕਰਕੇ ਗੰਨੇ ਦੀ ਖੇਤੀ ਹੈ ਜਿਹੜੀ ਇਹਨਾਂ ਖੇਤਰਾਂ ਵਿੱਚ ਸਭ ਤੋਂ ਵਧੀਆ ਕੁਆਲਿਟੀ ਦੀ ਹੁੰਦੀ ਹੈ। ਉਸ ਤੋਂ ਬਿਨਾਂ ਜਿਹੜਾ ਆਹ ਉੱਪਰਲਾ ਕਣਕ ਵਾਲਾ ਖੇਤਰ ਹੈ, ਕਣਕ ਵਾਲੇ ਖੇਤਰ ਨੂੰ ਹੀ ਆਪਾਂ ਗੰਨੇ ਦੀ ਖੇਤੀ ਦਾ ਖੇਤਰ ਵੀ ਮਾਰਕ ਕਰ ਸਕਦੇ ਹਾਂ। ਜੇ ਪ੍ਰੋਡਕਸ਼ਨ ਵੇਖਣੀ ਹੋਵੇ, ਉਤਪਾਦਨ ਇਸ ਖੇਤਰ ਦੇ ਵਿੱਚ ਵੱਧ ਹੁੰਦਾ ਗੰਨੇ ਦਾ, ਪਰ ਗੰਨੇ ਦੀ ਕੁਆਲਿਟੀ ਹੈ ਜਿਹੜੀ ਉਹ ਦੱਖਣੀ ਭਾਰਤ ਦੇ ਗੰਨੇ ਦੇ ਵਿੱਚ ਹੈ, ਕਿਉਂਕਿ ਇੱਥੇ ਮੋਇਸਚਰ ਕੰਟੈਂਟ ਹੈ ਜਿਹੜਾ ਜ਼ਿਆਦਾ ਹੈ, ਹਵਾ ਦੇ ਵਿੱਚ ਨਮੀ ਹੈ। ਹਵਾ ਦੇ ਵਿੱਚ ਨਮੀ ਹੋਣ ਕਰਕੇ ਗੰਨੇ ਦੇ ਵਿੱਚ ਰਸ ਹੈ ਜਿਹੜਾ ਜ਼ਿਆਦਾ ਹੁੰਦਾ, ਵਜ਼ਨਦਾਰ ਗੰਨਾ ਹੁੰਦਾ ਤੇ ਜਿਹੜਾ ਚੀਨੀ ਬਣਾਉਣ ਤੇ ਹੋਰ ਖੰਡ ਆਧਾਰਿਤ ਉਦਯੋਗਾਂ ਦੇ ਲਈ ਇਹ ਖੇਤਰ ਦਾ ਗੰਨਾ ਜਿਹੜਾ ਉਹ ਵਧੀਆ ਮੰਨਿਆ ਜਾਂਦਾ। ਉਸ ਤੋਂ ਅਗਲੀ ਜਿਹੜੀ ਫਸਲ ਹੈ ਸਾਡੀ ਕਪਾਹ। ਕਪਾਹ ਦੀ ਫਸਲ ਹੈ ਜਿਹੜੀ ਕਾਲੀ ਮਿੱਟੀ ਦਾ ਖੇਤਰ, ਗੁਜਰਾਤ, ਮਹਾਰਾਸ਼ਟਰ, ਮੱਧ ਪ੍ਰਦੇਸ਼ ਦਾ ਜਿਹੜਾ ਖੇਤਰ ਹੈ, ਉਸ ਤੋਂ ਬਿਨਾਂ ਆਹ ਜਿਹੜਾ ਤਾਮਿਲਨਾਡੂ ਦਾ ਖੇਤਰ। ਦੁਬਾਰਾ ਤੋਂ ਬਣਾਉਂਦੇ ਹਾਂ। ਵਿਦਿਆਰਥੀਓ, ਨਾਲ ਦੀ ਨਾਲ ਤੁਸੀਂ ਨਕਸ਼ੇ ਦੇ ਵਿੱਚ ਭਰੀ ਜਾਣਾ ਤਾਂ ਜੋ ਕੋਈ ਜ਼ਿਆਦਾ ਕਨਫਿਊਜ਼ਨ ਨਾ ਹੋਵੇ। ਆ ਹੁਣ ਆਪਾਂ ਕਪਾਹ ਦੀ ਫਸਲ, ਕਾਲੀ ਮਿੱਟੀ ਦਾ ਖੇਤਰ, ਇਹ ਵਾਲਾ ਖੇਤਰ, ਉਸ ਤੋਂ ਬਿਨਾਂ ਇਹ ਖੇਤਰ, ਦੂਜਾ ਜਿਹੜਾ ਪੰਜਾਬ ਦਾ ਦੱਖਣੀ ਹਿੱਸਾ, ਦੱਖਣ ਪੱਛਮੀ ਹਿੱਸਾ, ਜਿਹਨੂੰ ਪੰਜਾਬ ਦੇ ਵਿੱਚ ਕਾਟਨ ਬੈਲਟ ਕਿਹਾ ਜਾਂਦਾ, ਮਾਲਵੇ ਦਾ ਖੇਤਰ ਤੇ ਸਭ ਤੋਂ ਵੱਡਾ ਖੇਤਰ ਭਾਰਤ ਦੇ ਵਿੱਚ ਕਾਲੀ ਮਿੱਟੀ ਖੇਤਰ ਗੁਜਰਾਤ, ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ ਦਾ ਵਿਦਰਭ ਹਿੱਸਾ, ਜਿਹੜਾ ਆਹ ਵਾਲਾ ਹਿੱਸਾ ਵਿਦਰਭ, ਇਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜਾ ਕਪਾਹ ਦੀ ਖੇਤੀ ਹੁੰਦੀ ਹੈ। ਉਸ ਤੋਂ ਬਿਨਾਂ ਦੱਖਣ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਜਿਹੜਾ ਤਾਮਿਲਨਾਡੂ ਹੋ ਗਿਆ, ਕੁਝ ਹਿੱਸਾ ਕੇਰਲ ਦਾ, ਕੁਝ ਹਿੱਸਾ ਆਂਧਰ ਪ੍ਰਦੇਸ਼ ਦਾ, ਇੱਥੇ ਵੀ ਕੋਇੰਬਟੂਰ ਆ ਜਿਹੜਾ ਕੋਇੰਬਟੂਰ ਦਾ ਖੇਤਰ ਹੈ ਤਾਮਿਲਨਾਡੂ ਦੇ ਵਿੱਚ, ਇਹ ਕਪਾਹ ਉਦਯੋਗ ਦੇ ਲਈ ਮੰਨਿਆ ਹੋਇਆ ਤੇ ਤਾਂ ਹੀ ਮੰਨਿਆ ਹੋਇਆ ਕਿਉਂਕਿ ਇੱਥੇ ਕਪਾਹ ਦੀ ਖੇਤੀ ਹੈ ਜਿਹੜੀ ਉਹ ਵੱਡੇ ਪੱਧਰ ਤੇ ਹੁੰਦੀ ਹੈ। ਉਸ ਤੋਂ ਬਿਨਾਂ ਕਪਾਹ ਦੇ ਨਾਲ ਵਾਲੀ ਇੱਕ ਹੋਰ ਫਸਲ ਆਪਾਂ ਪਟਸਨ ਕਰਾਂਗੇ। ਪਟਸਨ ਜਿਹੜਾ ਉਹ ਪੱਛਮੀ ਬੰਗਾਲ ਤੇ ਉੜੀਸਾ ਦੇ ਵਿੱਚ ਵਧੀਆ ਕਿਸਮ ਦਾ ਹੁੰਦਾ ਇਹ ਪਟਸਨ, ਇਹ ਵਾਲਾ ਖੇਤਰ ਹੈ ਜਿਹੜਾ। ਇਹਦੇ ਲਈ ਜਿਹੜੀ ਮਿੱਟੀ ਹੈ ਉਹ ਜਲੋਢੀ ਮਿੱਟੀ, ਕਾਲੀ ਮਿੱਟੀ, ਪੀਲੀ ਮਿੱਟੀ, ਸਾਰੀਆਂ ਤਰ੍ਹਾਂ ਦੀਆਂ ਮਿੱਟੀਆਂ ਦੇ ਵਿੱਚ ਇਹ ਹੋ ਜਾਂਦਾ। ਪਰ ਇਹਦੇ ਲਈ ਜਿਹੜੀ ਮੇਨ ਸ਼ਰਤ ਭੂਗੋਲਿਕ ਹਾਲਤ ਇਹ ਹੈ ਕਿ ਇੱਥੇ ਵਰਖਾ ਵੱਧ ਹੋਣੀ ਚਾਹੀਦੀ ਹੈ, ਵੱਧ ਵਰਖਾ ਵਾਲੀ ਇਹ ਫਸਲ ਹੈ ਤੇ ਇਹਦੇ ਲਈ ਕੰਡੀਸ਼ਨ ਹੈ ਗਰਮੀ ਤੇ ਵਰਖਾ, ਉਹ ਇਸ ਖੇਤਰ ਦੇ ਵਿੱਚ ਵੱਧ ਹੁੰਦੀ ਹੈ ਤੇ ਇਸ ਕਰਕੇ ਇਹ ਖੇਤਰ ਹੈ ਜਿਹੜਾ ਇਹ ਪਟਸਨ ਦੀ ਖੇਤੀ ਦੇ ਲਈ ਬਹੁਤ ਵਧੀਆ। ਤੇ ਇਸ ਤੋਂ ਹੁਣ ਅਗਲੀ ਫਸਲ ਹੈ ਜਿਹੜੀ ਆਪਾਂ ਕਰਾਂਗੇ ਕਪਾਹ ਦੀ ਫਸਲ। ਕਪਾਹ ਦੀ ਫਸਲ ਦੇ ਲਈ ਸਾਰਿਆਂ ਨੂੰ ਪਤਾ ਹੈ ਕਿ ਅਸਾਮ ਅਸਾਮ ਦੇ ਨਾਲ ਨਾਲ ਬੰਗਾਲ ਦਾ ਸਿਲੀਗੁੜੀ ਖੇਤਰ, ਦਾਰਜਲਿੰਗ ਖੇਤਰ, ਹਿਮਾਚਲ ਦਾ ਜਿਹੜਾ ਪਾਲਮਪੁਰ ਦੀ ਘਾਟੀ, ਇਸੇ ਤਰ੍ਹਾਂ ਉੱਤਰਾਖੰਡ ਦਾ ਦੇਹਰਾਦੂਨ ਖੇਤਰ, ਇਹ ਪੱਟੀਆਂ ਨੇ। ਉਸ ਤੋਂ ਬਿਨਾਂ ਰਾਂਚੀ ਦੀ ਰਾਂਚੀ ਦੀ ਪਠਾਰ ਹੈ ਜਿਹੜੀ, ਇੱਥੇ ਵੀ ਜਿਹੜੀ ਕਪਾਹ ਇਹਦੀ ਚਾਹ ਦੀ ਖੇਤੀ ਇਹ ਹੁੰਦੀ ਆ। ਉਸ ਤੋਂ ਬਿਨਾਂ ਦੱਖਣੀ ਭਾਰਤ ਦੇ ਵਿੱਚ ਵੀ ਨੀਲਗਿਰੀ ਦੇ ਪਰਬਤਾਂ ਦੇ ਨੇੜੇ ਵੀ ਚਾਹ ਦੀ ਖੇਤੀ ਹੈ ਜਿਹੜੀ ਇਹ ਹੁੰਦੀ ਹੈ। ਤਾਂ ਦੁਬਾਰਾ ਸਮਝ ਲਈਏ, ਚਾਹ ਦੇ ਖੇਤਰ ਦੇ ਲਈ ਸਭ ਤੋਂ ਵੱਡਾ ਖੇਤਰ ਅਸਾਮ ਦਾ ਖੇਤਰ ਹੈ, ਉਸ ਤੋਂ ਬਾਅਦ ਬੰਗਾਲ ਦਾ ਸਿਲੀਗੁੜੀ ਖੇਤਰ ਤੇ ਦਾਰਜਲਿੰਗ ਦਾ ਖੇਤਰ, ਇੱਥੇ ਜਿਹੜਾ ਝਾਰਖੰਡ ਦੇ ਵਿੱਚ ਰਾਂਚੀ ਦੀ ਪਠਾਰ, ਉੱਤਰਾਖੰਡ ਦੇ ਵਿੱਚ ਦੇਹਰਾਦੂਨ ਦੀ ਘਾਟੀ ਤੇ ਹਿਮਾਚਲ ਦੇ ਵਿੱਚ ਪਾਲਮਪੁਰ ਦੀ ਘਾਟੀ, ਜਿਹੜੀ ਕਾਂਗੜਾ ਘਾਟੀ ਹੈ ਜਿਹੜੀ, ਉਹ ਉੱਥੇ ਚਾਹ ਦੀ ਚਾਹ ਦੇ ਬਾਗ ਨੇ ਜਿਹੜੇ ਉਹ ਮਿਲਦੇ ਨੇ। ਉਸ ਤੋਂ ਬਿਨਾਂ ਦੱਖਣ ਦੇ ਵਿੱਚ ਨੀਲਗਿਰੀ ਦੇ ਪਰਬਤ ਦੇ ਖੇਤਰ ਦੇ ਵਿੱਚ ਵੀ ਇਹ ਚਾਹ ਦੀ ਖੇਤੀ ਹੈ ਜਿਹੜੀ ਇਹ ਹੁੰਦੀ ਹੈ। ਇਹ ਨੀਲਗਿਰੀ ਖੇਤਰ ਤਿੰਨ ਸਟੇਟਾਂ ਦੇ ਵਿੱਚ ਆਉਂਦਾ ਇਹ, ਕੇਰਲ, ਤਾਮਿਲਨਾਡੂ ਤੇ ਕਰਨਾਟਕ। ਉਸ ਤੋਂ ਬਿਨਾਂ ਅਗਲੀ ਫਸਲ ਹੈ ਜਿਹੜੀ ਕੌਫੀ ਦੀ। ਕੌਫੀ ਲੈਟਰਾਈਟ ਸੋਇਲ ਦੇ ਉੱਤੇ ਹੁੰਦੀ ਹੈ, ਲੈਟਰਾਈਟ ਮਿੱਟੀਆਂ ਦੇ ਉੱਤੇ ਹੁੰਦੀ ਹੈ। ਚਾਹ ਵੀ ਜਿਹੜੀ ਲੈਟਰਾਈਟ ਮਿੱਟੀਆਂ ਦੇ ਉੱਤੇ ਹੀ ਹੁੰਦੀ ਹੈ ਤੇ ਕੌਫੀ ਹੈ ਜਿਹੜੀ, ਇਹਦੇ ਲਈ ਸਭ ਤੋਂ ਵੱਡਾ ਖੇਤਰ ਹੈ ਜਿਹੜਾ ਨੀਲਗਿਰੀ ਦਾ ਖੇਤਰ ਹੈ, ਇਸ ਜਗ੍ਹਾ ਦੇ ਉੱਤੇ ਹੀ ਕੌਫੀ ਦੀ ਖੇਤੀ ਹੁੰਦੀ ਹੈ। ਤੇ ਉਸ ਤੋਂ ਬਿਨਾਂ ਜਿਹੜੀਆਂ ਬਾਕੀ ਫਸਲਾਂ ਨੇ, ਜਿਹੜੀਆਂ ਰੇਤਲੀ ਮਿੱਟੀ ਦੇ ਵਿੱਚ ਹੋਣ ਵਾਲੀਆਂ ਫਸਲਾਂ ਨੇ, ਉਹ ਜਵਾਰ, ਬਾਜਰਾ, ਇਹਦੇ ਲਈ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ, ਜਿੱਥੇ ਵਰਖਾ ਘੱਟ ਹੁੰਦੀ ਆ, ਉਹ ਖੇਤਰਾਂ ਦੇ ਵਿੱਚ ਜਿਹੜੀਆਂ ਮਿਲਟਸ ਨੇ, ਜਿਹੜੀਆਂ ਜਵਾਰ, ਬਾਜਰਾ, ਇਸ ਤਰ੍ਹਾਂ ਦੀਆਂ ਫਸਲਾਂ ਹੁੰਦੀਆਂ ਨੇ। ਸੋ ਦੋਸਤੋ, ਇਹ ਸਨ ਪ੍ਰਮੁੱਖ ਮਿੱਟੀਆਂ ਤੇ ਉਹਨਾਂ ਦੇ ਉੱਤੇ ਮਿਲਣ ਵਾਲੀਆਂ ਫਸਲਾਂ ਦਾ ਨਕਸ਼ਾ। ਤੇ ਇੱਕ ਨਕਸ਼ਾ ਤੁਹਾਨੂੰ ਭਰਿਆ ਹੋਇਆ ਭਰਿਆ ਹੋਇਆ ਨਕਸ਼ਾ ਤੁਹਾਨੂੰ ਦਿਖਾ ਦਿੰਦਾ ਫਸਲਾਂ ਦਾ, ਵੱਖ-ਵੱਖ ਫਸਲਾਂ ਦਾ, ਤਾਂ ਜੋ ਤੁਸੀਂ ਜਿਹੜਾ ਆਪਣਾ ਛੁੱਟੀਆਂ ਦਾ ਕੰਮ ਤੇ ਹੋਰ ਜਿਹੜਾ ਕੰਮ ਆ ਤੁਸੀਂ ਉਹ ਚੰਗੀ ਤਰ੍ਹਾਂ ਕਰ ਸਕੋ।
ਹਾਂਜੀ ਵਿਦਿਆਰਥੀਓ, ਆਹ ਜਿਹੜਾ ਖੇਤਰ ਹੈ ਇਹ ਕਣਕ ਉਤਪਾਦਕ ਖੇਤਰ ਹੈ, ਜਿਹਦੇ ਵਿੱਚ ਪੰਜਾਬ, ਹਰਿਆਣਾ, ਪੱਛਮੀ ਯੂਪੀ, ਇਹ ਆਪਾਂ ਇਹਦੇ ਵਿੱਚ ਸ਼ਾਮਲ ਕਰਨਾ। ਇਹ ਹੈ ਕਣਕ ਵੀਟ ਉਤਪਾਦਕ ਖੇਤਰ, ਠੀਕ ਹੈ ਜੀ। ਇਹ ਖੇਤਰ ਹੈ ਵਿਦਿਆਰਥੀਓ ਚੌਲਾਂ ਦੇ ਉਤਪਾਦਨ ਦਾ ਖੇਤਰ, ਪੰਜਾਬ ਦੀ ਇੱਕ ਪੱਟੀ ਹੈ, ਉੱਤਰ ਪ੍ਰਦੇਸ਼ ਤੇ ਹਰਿਆਣਾ ਦੀ ਪੱਟੀ ਹੈ, ਉੱਤਰ ਪ੍ਰਦੇਸ਼, ਬਿਹਾਰ ਤੇ ਬੰਗਾਲ ਦੀ ਇਹ ਪੱਟੀ ਹੈ ਜਿਹੜੀ, ਇਹਦੇ ਰੰਗ ਗੂੜਾ ਹੈ। ਇਹਦਾ ਮਤਲਬ ਇੱਥੇ ਜਿਹੜੀ ਚੌਲ ਦੀ ਪ੍ਰੋਡਕਸ਼ਨ ਹੈ, ਜਿਹੜੀ ਚੌਲ ਦੀ ਖੇਤੀ ਆ, ਉਹ ਜ਼ਿਆਦਾ ਪੱਧਰ ਤੇ ਹੁੰਦੀ ਹੈ, ਮਤਲਬ ਉਸ ਦਾ ਆਧਾਰ ਹੈ ਜਿਹੜਾ ਜ਼ਿਆਦਾ ਹੈ। ਗੰਨਾ, ਗੰਨੇ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿੱਥੇ ਕਣਕ ਦਾ ਖੇਤਰ ਹੈ ਉਸੇ ਖੇਤਰ ਦੇ ਵਿੱਚ ਹੀ ਗੰਨੇ ਦੀ ਫਸਲ ਹੈ ਜਿਹੜੀ ਹੁੰਦੀ ਹੈ। ਇਸ ਖੇਤਰ ਤੋਂ ਉਤਪਾਦਨ ਵੱਧ ਹੈ, ਪਰ ਜਿਹੜੀ ਕੁਆਲਿਟੀ ਹੈ ਗੰਨੇ ਦੀ ਵਧੀਆ ਉਹ ਦੱਖਣੀ ਭਾਰਤ ਦੇ ਵਿੱਚ ਹੈ, ਕੋਸਟਲੀ ਕਿਨਾਰਿਆਂ ਦੇ ਉੱਤੇ ਹੈ, ਜਿਹਦੇ ਵਿੱਚ ਮਹਾਰਾਸ਼ਟਰ, ਕਰਨਾਟਕ, ਤਾਮਿਲਨਾਡੂ ਤੇ ਆਂਧਰਾ ਪ੍ਰਦੇਸ਼ ਦਾ ਕੁਝ ਹਿੱਸਾ, ਉੜੀਸਾ ਤੇ ਆਂਧਰਾ ਪ੍ਰਦੇਸ਼ ਦਾ ਇਹ ਵਾਲਾ, ਤੇਲੰਗਾਨਾ ਦਾ ਇਹ ਵਾਲਾ ਹਿੱਸਾ ਹੈ, ਤੇ ਇਹ ਗੰਨੇ ਦੀ ਖੇਤੀ ਦੇ ਲਈ ਪ੍ਰਮੁੱਖ ਮੰਨਿਆ ਜਾਂਦਾ। ਅਗਲੀ ਫਸਲ ਵਿਦਿਆਰਥੀਓ ਜਿਹੜੀ ਕਪਾਹ ਤੇ ਪਟਸਨ ਦੀ ਹੈ। ਕਪਾਹ ਦੇ ਲਈ ਇਹ ਪੰਜਾਬ ਦਾ ਮਾਲਵਾ ਖੇਤਰ ਵਾਲੀ ਪੱਟੀ ਹੈ, ਇਹਦੇ ਵਿੱਚ ਕੁਝ ਹਿੱਸਾ ਸਰਸਾ ਵਗੈਰਾ ਹਰਿਆਣਾ ਦਾ ਤੇ ਗੰਗਾਨਗਰ ਜ਼ਿਲ੍ਹਾ ਰਾਜਸਥਾਨ ਦਾ, ਇਹ ਵੀ ਇਸ ਪੱਟੀ 'ਚ ਹੈ। ਉਸ ਤੋਂ ਬਿਨਾਂ ਕਾਲੀ ਮਿੱਟੀ ਵਾਲਾ ਖੇਤਰ ਗੁਜਰਾਤ, ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ ਦਾ, ਮਹਾਰਾਸ਼ਟਰ ਦਾ ਵਿਦਰਭ ਵਾਲਾ ਹਿੱਸਾ ਜਿਹੜਾ, ਸੌਰਾਸ਼ਟਰ ਵਾਲਾ ਹਿੱਸਾ ਗੁਜਰਾਤ ਦਾ, ਇਹ ਜਿਹੜੇ ਖੇਤਰ ਨੇ ਇਹ ਇਹਦੇ ਵਿੱਚ ਪਾਏ ਜਾ ਰਹੇ ਨੇ। ਉਸ ਤੋਂ ਬਿਨਾਂ ਤਾਮਿਲਨਾਡੂ ਤੇ ਕਰਨਾਟਕ ਦਾ ਹਿੱਸਾ ਵੀ ਇਸ ਕਪਾਹ ਦੀ ਖੇਤੀ ਦੇ ਵਿੱਚ ਪਾਇਆ ਜਾ ਰਿਹਾ। ਹਾਂਜੀ, ਚਾਹ ਤੇ ਕੌਫੀ ਦੇ ਵਿੱਚ ਇਸ ਨਕਸ਼ੇ 'ਚ ਜਿਹੜਾ ਅਸਾਮ ਵਾਲੀ ਬੈਲਟ ਚਾਹ ਦੇ ਲਈ ਦਿਖਾਈ ਗਈ ਹੈ ਤੇ ਦੱਖਣੀ ਭਾਰਤ ਦੀ ਦਾ ਕੁਝ ਹਿੱਸਾ, ਨੀਲਗਿਰੀ ਦੀਆਂ ਪਹਾੜੀਆਂ ਦਾ ਹਿੱਸਾ ਇਹ ਕੌਫੀ ਦੇ ਲਈ ਦਿਖਾਇਆ ਗਿਆ। ਪਰ ਉਸ ਤੋਂ ਬਿਨਾਂ ਮੈਂ ਤੁਹਾਨੂੰ ਹੋਰ ਵੀ ਖੇਤਰ ਕਰਵਾਏ ਨੇ, ਜਿਨ੍ਹਾਂ ਦੇ ਵਿੱਚ ਹਿਮਾਚਲ ਦਾ ਕਾਂਗੜਾ ਘਾਟੀ, ਸਿਲੀਗੁੜੀ ਖੇਤਰ ਵੈਸਟ ਬੰਗਾਲ ਦਾ, ਰਾਂਚੀ ਦੀ ਪਠਾਰ, ਦੇਹਰਾਦੂਨ, ਇਹ ਵਾਲੇ ਖੇਤਰ ਵੀ ਚਾਹ ਤੇ ਕੌਫੀ ਦੀ ਖੇਤੀ ਲਈ ਜਿਹੜੇ ਮੰਨੇ ਹੋਏ ਨੇ। ਕੌਫੀ ਲਈ ਨੀਲਗਿਰੀ ਦਾ ਲੈਟਰਾਈਟ ਮਿੱਟੀ। ਸੋ ਦੋਸਤੋ, ਇਹ ਸਨ ਪ੍ਰਮੁੱਖ ਮਿੱਟੀਆਂ ਤੇ ਪ੍ਰਮੁੱਖ ਫਸਲਾਂ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇਕਰ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਮੈਸੇਜ ਕਰਕੇ, ਕਮੈਂਟ ਕਰਕੇ ਜਿਹੜਾ ਸੰਪਰਕ ਕਰ ਸਕਦੇ ਹੋ ਤੇ ਜਿਵੇਂ ਹੀ ਸਮਾਂ ਮਿਲੂਗਾ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ।